ਹੱਕ ਸੱਚ ਦੀ ਅਵਾਜ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਰਾਂ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਅੱਜ ਅਸੀਂ ਖੜ੍ਹੇ ਹਾਂ ਜਗਰਾਉਂ ਦੇ ਲਾਲ ਪੈਲੇਸ ਵਿੱਚ, ਜਿੱਥੇ ਕਿ ਭਾਰਤ ਦੀ ਮਹਿਲਾ ਅਧਿਆਪਕਾ ਸਾਵਿਤਰੀ ਬਾਈ ਫੂਲੇ ਜੀ ਦੇ ਆਧਾਰ ਜਿਹੜੀ ਫਿਲਮ ਚੱਲ ਰਹੀ ਆ ਤੇ ਇਹ ਜਗਰਾਉਂ 'ਚ ਪਿਛਲੇ ਦਿਨੀਂ ਸਿਨੇਮੇ ਵਿੱਚ ਚੱਲ ਚੁੱਕੀ ਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਜਿਹੜਾ ਦਰਸ਼ਕਾਂ ਨੇ ਹਿੱਸਾ ਲਿਆ ਸੀ। ਅੱਜ ਦੂਸਰੀ ਵਾਰ ਵੀ ਫੂਲੇ ਫਿਲਮ ਦੇਖਣ ਵਾਸਤੇ ਵੱਡੀ ਗਿਣਤੀ ਵਿੱਚ ਲੋਕ ਇਕੱਤਰ ਹੋਏ ਆ ਤੇ ਆਪਾਂ ਜਦੋਂ ਫਿਲਮ ਦੇਖ ਕੇ ਦਰਸ਼ਕ ਬਾਹਰ ਹੋਣਗੇ, ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਵੀ ਅੱਜ ਜੋ ਫਿਲਮ ਫੂਲੇ ਬਣੀ ਆ, ਦਿਖਾਈ ਗਈ ਆ, ਉਹਦੇ ਵਿੱਚ ਕੀ ਦਿਖਾਇਆ ਗਿਆ, ਉਹਦੇ ਵਿੱਚ ਕੀ ਜਾਣਕਾਰੀ ਦਿੱਤੀ ਗਈ, ਔਰਤਾਂ ਦੇ ਹੱਕਾਂ ਵਾਸਤੇ ਮਾਤਾ ਸਾਵਿਤਰੀ ਫੂਲੇ ਨੇ ਕਿੱਦਾਂ ਸੰਘਰਸ਼ ਕੀਤਾ ਤੇ ਜੋਤੀ ਰਾਓ ਫੂਲੇ ਨੇ, ਉਹਨਾਂ ਨੇ ਕੀ ਸੰਘਰਸ਼ ਕੀਤਾ ਲੋਕਾਂ ਦੇ ਹੱਕਾਂ ਲੜਨ ਵਾਸਤੇ। ਜਦੋਂ ਦਰਸ਼ਕ ਬਾਹਰ ਹੋਣਗੇ ਤਾਂ ਉਹਨਾਂ ਨਾਲ ਵੱਖ-ਵੱਖ ਆਪਾਂ ਲੋਕਾਂ ਨਾਲ ਗੱਲਬਾਤ ਕਰਾਂਗੇ। ਆਓ ਤੁਹਾਨੂੰ ਉੱਥੇ ਅੰਦਰ ਵੀ ਲੈ ਚੱਲੇ ਹਾਂ, ਅੰਦਰ ਵੀ ਕੁਝ ਦ੍ਰਿਸ਼ ਦਿਖਾਵਾਂਗੇ। ਅੱਜ ਜੋ ਜਗਰਾਉਂ ਦੇ ਵਿੱਚ ਦੂਸਰੀ ਵਾਰ ਸਾਵਿਤਰੀ ਬਾਈ ਫੂਲੇ ਦੇ ਆਧਾਰ 'ਤੇ ਜੋ ਫਿਲਮ ਬਣੀ ਆ, ਦੂਸਰੀ ਵਾਰ ਵੀ ਵੱਡੀ ਗਿਣਤੀ ਵਿੱਚ ਜਿਹੜੇ ਲੋਕ ਇੱਥੇ ਪਹੁੰਚੇ ਹੋਏ ਆ ਜੀ। ਤੇ ਸਭ ਤੋਂ ਪਹਿਲਾਂ ਤੁਸੀਂ ਆਪਣਾ ਨਾਮ ਦੱਸੋ ਜੀ ਤੇ ਕਿੱਥੋਂ ਆਏ ਹੋ?
ਮੇਰਾ ਨਾਮ ਹਰਜਿੰਦਰ ਸਿੰਘ, ਪਿੰਡ ਪੁਰਾਣੇ ਵਾਲਾ, ਜ਼ਿਲ੍ਹਾ ਮੋਗਾ ਜੀ। ਔਰ ਅੱਜ ਜਗਰਾਉਂ ਦੇ ਸਮੂਹ ਅੰਬੇਡਕਰੀ ਸਾਥੀਆਂ ਵੱਲੋਂ ਜੋ ਉਪਰਾਲਾ ਕੀਤਾ ਗਿਆ ਫੂਲੇ ਫਿਲਮ ਜਿਹੜੀ ਆ ਦਿਖਾਉਣ ਦਾ ਲਾਲ ਪੈਲਸ ਦੇ ਵਿੱਚ, ਬੜੀ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਇਹਦੇ ਵਿੱਚ ਸ਼ਮੂਲੀਅਤ ਕੀਤੀ ਹੈ ਦੇਖਣ ਵਾਸਤੇ। ਔਰ ਬਹੁਤ ਵਧੀਆ ਲੱਗਿਆ ਕਿ ਸਾਡੇ ਉਸ ਸਮਾਜ ਦੀ ਜਿਹੜੀ ਦੁਰਦਸ਼ਾ ਦੇ ਉੱਪਰ ਆਧਾਰਿਤ ਫਿਲਮ ਬਣਾਈ ਗਈ ਆ, ਜਿਹੜੀ ਲੋਕਾਂ ਨੂੰ ਹਜ਼ਾਰਾਂ ਸਾਲਾਂ ਤੋਂ ਪੜ੍ਹਨ ਨਹੀਂ ਸੀ ਦਿੱਤਾ ਗਿਆ, ਔਰ ਕਿਸ ਤਰੀਕੇ ਨਾਲ ਸਾਡੇ ਵੱਡਿਆਂ ਵਡੇਰਿਆਂ ਨੇ ਸਟਰਗਲ ਕਰਕੇ ਜਿਹੜਾ ਸਾਨੂੰ ਐਜੂਕੇਸ਼ਨ ਦਾ ਹੱਕ ਦਿਵਾਇਆ। ਰਿਐਲਿਟੀ ਜਿਹੜੀ ਆ ਉਹ ਬਿਲਕੁਲ ਅੱਖਾਂ ਦੇ ਸਾਹਮਣੇ ਰੂਬਰੂ ਕਰਵਾਈ ਆ। ਧੰਨਵਾਦ ਕਰਦੇ ਆ ਸਾਰੇ ਸਾਥੀ।
ਤੇ ਇਹਦੇ ਵਿੱਚ ਕੀ ਜ਼ਿਆਦਾ ਦਿਖਾਉਣ ਦਾ ਯਤਨ ਕੀਤਾ ਗਿਆ ਜੀ?
ਦੇਖੋ, ਬਾਬਾ ਸਾਹਿਬ ਅੰਬੇਡਕਰ ਨੇ ਕਿਹਾ ਵਾ ਵੀ ਜਿਹੜੇ ਲੋਕਾਂ ਨੂੰ ਆਪਦੇ ਇਤਿਹਾਸ ਦਾ ਨਹੀਂ ਪਤਾ, ਉਹ ਲੋਕ ਇਤਿਹਾਸ ਨਹੀਂ ਬਣਾ ਸਕਦੇ। ਔਰ ਨਾਲ ਦੀ ਨਾਲ ਉਹ ਇਹ ਵੀ ਕਹਿੰਦੇ ਆ ਕਿ ਜੋ ਲੋਕ ਇਤਿਹਾਸ ਤੋਂ ਸਬਕ ਨਹੀਂ ਸਿੱਖਦੇ, ਇਤਿਹਾਸ ਉਹਨਾਂ ਨੂੰ ਸਬਕ ਸਿਖਾਉਂਦਾ। ਸੋ ਇਸ ਫਿਲਮ ਦੇ ਵਿੱਚ ਜਿਹੜਾ ਮੇਨ ਤੌਰ ਤੇ ਸਾਡੇ ਉਹਨਾਂ ਹਾਲਾਤਾਂ ਨੂੰ ਬਿਆਨ ਕੀਤਾ ਗਿਆ, ਜਿਨ੍ਹਾਂ ਹਾਲਾਤਾਂ ਦੇ ਵਿੱਚ ਸਾਡੇ ਪੂਰਵਜ ਜਿਹੜੇ ਆ ਉਹ ਦਿਨ ਕਟੀਆਂ ਕਰਦੇ ਰਹੇ ਆ। ਔਰ ਇਹੋ ਜਿਹੇ ਮਹਾਨ ਮਹਾਂਪੁਰਸ਼ਾਂ ਦੇ ਕਰਕੇ ਹੀ, ਜੋਤੀਬਾ ਫੂਲੇ ਕਰਕੇ, ਸਾਵਿਤਰੀ ਬਾਈ ਫੂਲੇ ਕਰਕੇ, ਬਾਬਾ ਸਾਹਿਬ ਅੰਬੇਡਕਰ ਕਰਕੇ ਅਸੀਂ ਉਸ ਗੁਰਬਤ ਦੇ ਵਿੱਚੋਂ ਨਿਕਲੇ ਆ।
ਇੱਕ ਦਰਸ਼ਕਾਂ ਨਾਲ ਜਾਣਕਾਰੀ ਇੱਕ ਹੋਰ ਸਾਂਝੀ ਕਰਦੇ, ਜਿਵੇਂ ਫਿਲਮ ਦੇ ਵਿੱਚ ਦਿਖਾਇਆ ਗਿਆ ਵਾ ਵੀ ਔਰਤ ਜਾਤੀ ਦਾ ਅਪਮਾਨ ਕੀਤਾ ਜਾਂਦਾ ਸੀ, ਔਰਤ ਜਾਤੀ ਨੂੰ ਪੜ੍ਹਨ ਲਿਖਣ ਦਾ ਹੱਕ ਨਹੀਂ ਸੀ। ਸਾਵਿਤਰੀ ਬਾਈ ਫੂਲੇ ਨੇ ਸੰਘਰਸ਼ ਕਰਕੇ ਔਰ ਜੇ ਤੁਸੀਂ ਬਰਾਬਰਤਾ ਦੇ ਜਿਹੜੇ ਹੱਕ ਲੈ ਕੇ ਦਿੱਤੇ ਆ, ਤੇ ਉਸ ਟਾਈਮ ਤੇ ਜ਼ਿਆਦਾ ਭੇਦਭਾਵ ਕੀਤਾ ਜਾਂਦਾ ਸੀ, ਵੀ ਕੀ ਤੁਹਾਡੇ ਮੁਤਾਬਕ ਭੇਦਭਾਵ ਅੱਜ ਬੰਦ ਹੋ ਗਏ ਆ ਬਿਲਕੁਲ?
ਨਹੀਂ ਜੀ, ਦੇਖੋ, ਬਾਬਾ ਸਾਹਿਬ ਅੰਬੇਡਕਰ ਦੇ ਸੰਵਿਧਾਨ ਦੀ ਬਦੌਲਤ, ਡਰ ਦੀ ਬਦੌਲਤ, ਕਿਉਂਕਿ ਕਾਨੂੰਨ ਦੀ ਜਿਹੜੀ ਵਿਵਸਥਾ ਹੋਈ ਆ, ਕਾਨੂੰਨੀ ਵਿਵਸਥਾ ਦੇ ਡਰ ਦੇ ਕਾਰਨ ਘਟਿਆ ਜ਼ਰੂਰ ਆ, ਪਰ ਅੱਜ ਵੀ ਉਹ ਭੇਦਭਾਵ ਜਿਹੜਾ ਵਾ ਕਿਤੇ ਨਾ ਕਿਤੇ ਲੋਕਾਂ ਦੀ ਮਾਨਸਿਕਤਾ ਦੇ ਵਿੱਚ ਹੈਗਾ। ਇਹ ਇਸ ਤੋਂ ਮੁਨਕਰ ਨਹੀਂ ਕੀਤਾ ਜਾ ਸਕਦਾ ਕਿ ਜਾਤੀ ਪ੍ਰਥਾ ਖਤਮ ਹੋ ਗਈ ਜਾਂ ਜਾਤ ਪਾਤ ਖਤਮ ਹੋ ਗਈ। ਡਰ ਜਿਹੜਾ ਵਾ, ਕਾਨੂੰਨਨ ਡਰ ਕਰਕੇ ਥੋੜ੍ਹਾ ਬਹੁਤਾ ਘਟਿਆ, ਅਦਰਵਾਈਜ਼ ਬਾਕੀ ਤਾਂ ਹਜੇ ਵੀ ਉਹ ਹਾਲਾਤ ਜਿਹੜੇ ਆ ਜ਼ਿਆਦਾਤਰ।
ਸਭ ਤੋਂ ਪਹਿਲਾਂ ਅਸੀਂ ਆਪਣੇ ਚੈਨਲ ਤੇ ਤੁਹਾਡਾ ਸਵਾਗਤ ਕਰਦੇ ਹਾਂ ਜੀ।
Thank you.
ਕੀ ਨਾਮ ਜੀ?
ਦਵਿੰਦਰ ਸਲੇਮਪੁਰੀ।
ਤੁਸੀਂ ਅੱਜ ਸਪੈਸ਼ਲ ਤੌਰ ਤੇ ਫੂਲੇ ਮੂਵੀ ਦੇਖਣ ਪਹੁੰਚੇ ਹੋਏ ਹੋ, ਕਿੱਥੋਂ ਆਏ ਹੋ?
ਮੈਂ ਫੂਲੇ ਮੂਵੀ ਦੇਖਣ ਲਈ ਨਹੀਂ, ਅਸੀਂ ਤਾਂ ਪ੍ਰਬੰਧ ਕਰਨ ਵਾਲਿਆਂ ਚ ਹਾਂ ਜੀ।
ਠੀਕ ਹੈ ਜੀ।
ਪਹਿਲਾਂ ਵੀ ਜਿਹੜਾ ਹੈਗਾ ਵਾ ਦੂਜੇ ਸਿਨੇਮਾ ਦੇ ਵਿੱਚ, ਜਗਰਾਉਂ ਦੇ ਵਿੱਚ ਪ੍ਰਬੰਧ ਕੀਤਾ ਸੀ, ਚਲੋ ਉੱਥੇ ਵੀ ਕਾਫੀ ਲੋਕ ਆਏ ਸੀ। ਅੱਜ ਵੀ ਇੱਥੇ ਪ੍ਰਬੰਧ ਕੀਤਾ ਸੀਗਾ ਤੇ ਵੱਡੀ ਗਿਣਤੀ 'ਚ ਲੋਕ ਪਹੁੰਚੇ ਆ, 150 ਪਲੱਸ ਲੋਕਾਂ ਨੇ। ਜਿਹੜੀ ਆਡੀ ਸੀਗੀ ਪੂਰੀ ਦੀ ਪੂਰੀ ਫੁੱਲ ਹੋ ਗਈ ਸੀ। ਹੁਣ ਜਿਹੜਾ ਹੈਗਾ ਵਾ ਵੀ ਇਹ 3-4 ਦਿਨ ਹੋਰ ਚੱਲੂਗੀ ਮੂਵੀ, ਸ਼ਾਮ ਦਾ ਸ਼ੋਅ ਲੱਗੂਗਾ, ਜਗਰਾਉਂ ਵਾਲਿਆਂ ਨੂੰ ਵਧੀਆ ਹੋਊਗਾ, ਲੋਕਲ ਏਰੀਏ ਦੇ ਲੋਕਾਂ ਨੂੰ ਵੀ ਉਹ ਜਿਹੜਾ ਹੈ ਸ਼ਾਮ ਨੂੰ ਟਾਈਮ ਕੱਢ ਕੇ ਮੂਵੀ ਦੇਖ ਸਕਦੇ ਆ।
ਇਹ ਇੱਕ ਫਿਲਮ ਦੇ ਵਿੱਚ ਭਾਰੀ ਜਿਹੜਾ ਉਤਸ਼ਾਹ ਪਾਇਆ ਗਿਆ, ਅਜਿਹੀ ਕੀ ਚੀਜ਼ ਵਿੱਚ ਦਿਖਾਈ ਗਈ ਹੈ ਵੀ ਜਿਹੜਾ ਲੋਕਾਂ ਦਾ ਅੱਜ ਵੱਡੀ ਗਿਣਤੀ ਵਿੱਚ, ਜਿਹੜੀ ਪਿਛਲੇ ਦਿਨੀ ਵੀਡੀਓ ਫਿਲਮ ਦਿਖਾਈ ਸੀ ਤੇ ਅੱਜ ਵੀ ਵੱਡੀ ਗਿਣਤੀ 'ਚ ਲੋਕ ਆਏ ਆ, ਕੀ ਇਦਾਂ ਦਾ ਦਿਖਾਇਆ ਗਿਆ ਵਾ?
ਬਹੁਤ ਸਾਰੇ ਲੋਕ ਆ ਜਿਨ੍ਹਾਂ ਨੇ ਜੋਤੀਬਾ ਬਾਰੇ, ਫੂਲੇ ਬਾਰੇ ਔਰ ਸਵਿਤਰੀ ਬਾਈ ਫੂਲੇ ਬਾਰੇ ਜਾਣਿਆ ਹੋਇਆ ਸੀ, ਪਰ ਇਹ ਨਹੀਂ ਸੀ ਪਤਾ ਲੋਕਾਂ ਨੂੰ ਕਿ ਇਹ 'ਤੇ ਫਿਲਮ ਬਣ ਜੂਗੀ। ਸੋ ਬਹੁਤ ਧੰਨਵਾਦ ਕਰਦੇ ਹਾਂ ਸਾਊਥ ਦੇ ਉਹਨਾਂ ਸਾਰੇ ਡਾਇਰੈਕਟਰ ਦਾ, ਪ੍ਰੋਡਿਊਸਰ ਦਾ ਤੇ ਹੀਰੋ ਹੀਰੋਇਨਾਂ ਦਾ। ਕਿਉਂਕਿ ਉਹਨਾਂ ਨੇ ਜਦੋਂ ਵੀ ਗੱਲ ਕੀਤੀ, ਉਹਨਾਂ ਨੇ ਇਤਿਹਾਸ ਹੀ ਦਿਖਾਇਆ ਵਾ। ਤੋਂ ਮੈਂ ਸਪੈਸ਼ਲੀ ਸਲੂਟ ਕਰਦਾ ਫੂਲੇ ਮੂਵੀ ਬਣਾਉਣ ਲਈ ਉਹਨਾਂ ਸਾਰੇ ਬਣਾਉਣ ਵਾਲਿਆਂ ਨੂੰ। ਤੇ ਜਿਹੜੀ ਗੱਲ ਹੈਗੀ ਆ ਵੀ ਉਤਸ਼ਾਹ ਲੋਕਾਂ ਦੇ ਵਿੱਚ ਕੀ ਆ ਕਿ ਲੋਕਾਂ ਨੂੰ ਦੱਸਿਆ ਗਿਆ ਕਿ ਫੂਲੇ ਮੂਵੀ ਦੇਖਣੀ ਬਹੁਤ ਜ਼ਿਆਦਾ ਜ਼ਰੂਰੀ ਆ ਤੇ ਇਤਿਹਾਸ ਦਿਖਾਇਆ ਗਿਆ। ਤੇ ਲੋਕ ਜਦੋਂ ਦੇਖਦੇ ਆ ਨਾ ਮੂਵੀ ਨੂੰ, ਤੁਸੀਂ ਵੀ ਨਾਲ ਸਾਡੇ ਮੂਵੀ ਦੇਖੀ ਆ ਤੇ 2 ਘੰਟੇ ਲੋਕਾਂ ਨੇ ਹਿੱਲੇ ਤੱਕ ਨਹੀਂ, ਲੋਕ ਸ਼ਾਂਤ ਹੋ ਕੇ ਮੂਵੀ ਦੇਖੀ ਆ। ਬੜੇ ਸਾਰੇ ਪਖੰਡ ਦੇ ਜਿਹੜੇ ਕਿੱਦਾਂ ਵੱਖੀਆਂ ਉਧੇੜੀਆਂ ਨੇ ਜੋਤੀਬਾ ਫੂਲੇ ਨੇ, ਸਵਿਤਰੀ ਬਾਈ ਫੂਲੇ ਨੇ, ਉਹ ਦਿਖਾਇਆ ਗਿਆ ਤੇ ਬੜੇ ਵਧੀਆ ਤਰੀਕੇ ਨਾਲ ਲੋਕਾਂ ਨੇ।
ਤੁਸੀਂ ਵੱਖੀਆਂ ਉਧੇੜਨ ਦੀ ਗੱਲ ਕੀਤੀ ਆ, ਪਰ ਇਹ ਵੀ ਪਤਾ ਲੱਗਾ ਸੀ ਇਹ ਫੂਲੇ ਮੂਵੀ ਦਾ ਕਾਫੀ ਜਗ੍ਹਾ ਵਿਰੋਧ ਵੀ ਹੋਇਆ ਸੀ, ਉਹ ਵਿਰੋਧ ਕਿਉਂ ਕੀਤਾ ਗਿਆ ਜੀ?
ਮਾੜੀ ਮਾਨਸਿਕਤਾ ਫਿਲਮ ਦੇ ਵਿੱਚ ਦਿਖਾਈ ਗਈ ਆ। ਸੋ ਉਹ ਮਾਨਸਿਕਤਾ ਵਾਲੇ ਲੋਕ, ਉਹ ਪੁਰਾਣੇ ਸਮੇਂ ਦੀ ਗੱਲ ਸੀ ਤਾਂ ਉਹ ਮਰੇ, ਪਰ ਉਹਨਾਂ ਦੇ ਹਜੇ ਜਿਹੜੇ ਹੈਗੇ ਨੇ ਵੰਸ਼ ਅੱਗੇ ਵਧਾਏ ਹੋਏ ਸੀਗੇ, ਜਿਹੜੇ ਪਖੰਡਵਾਦ ਤੇ ਚੱਲ ਰਹੇ ਆ, ਉਹਨਾਂ ਦੀ ਮਾੜੀ ਮਾਨਸਿਕਤਾ ਜਿਉਂ ਦੀ ਤਿਉਂ ਆ, ਬੀਜ ਨਾਸ਼ ਨਹੀਂ ਹੋਇਆ। ਸੋ ਉਹ ਜਿਹੜੇ ਵਿਰੋਧ ਕਰਦੇ ਸੀ, ਉਹ ਵਿਰੋਧ ਕਰਦੇ ਰਹਿਣਗੇ। ਸੋ ਪਰ ਅੰਬੇਡਕਰੀ ਵਿਚਾਰਧਾਰਾ ਦੇ ਲੋਕਾਂ ਨੇ, ਮਹਾਤਮਾ ਜੋਤੀਬਾ ਫੂਲੇ ਤੇ ਸਵਿਤਰੀ ਬਾਈ ਫੂਲੇ ਦੇ ਪੈਰੋਕਾਰਾਂ ਨੇ ਇਹ ਫਿਲਮ ਇੰਨੀ ਵੱਡੀ ਤਾਦਾਦ ਦੇ ਵਿੱਚ ਦੇਖੀ ਆ, ਦੇਸ਼ ਦੁਨੀਆ ਦੇ ਸਾਰੇ ਸਿਨੇਮਿਆਂ ਦੇ ਵਿੱਚ, ਸਾਰੇ ਸ਼ਹਿਰਾਂ ਦੇ ਵਿੱਚ ਇਹ ਮੂਵੀ ਦਿਖਾਈ ਜਾ ਰਹੀ ਆ। ਤਾਂ ਇਹ ਇੱਕ ਕਰਾਰੀ ਚਪੇੜ ਆ ਜਿਹੜੀ ਫੜਾਕ ਦੇਣੇ ਵੱਜੀ ਆ ਕਿ ਜਿੰਨਾ ਕੁ ਉਹਨਾਂ ਨੇ ਦਬਾਇਆ ਸੀ ਇਹ ਮੂਵੀ ਨੂੰ, ਉਹਦੀ ਇਹ ਉਤਸ਼ਾਹ ਦੇ ਨਾਲ ਦੇਖੀ ਜਾ ਰਹੀ ਆ। ਤੁਸੀਂ ਵੀ ਦੇਖ ਰਹੇ ਹੋ ਕਿ ਜਗਰਾਉਂ ਦੇ ਸਾਰੇ ਸਿਨੇਮਿਆਂ ਦੇ ਵਿੱਚ ਇਹ ਮੂਵੀ ਦਿਖਾਈ ਆ ਤੇ ਜਿੰਨਾ ਅਨੁਮਾਨ ਲਾਇਆ ਜਾਂਦਾ ਉਸ ਤੋਂ ਕਿਤੇ ਜ਼ਿਆਦਾ ਸੰਗਤ ਪਹੁੰਚਦੀ ਆ ਫਿਲਮ ਦੇਖਣ ਲਈ।
ਠੀਕ ਹੈ ਜੀ। ਤੇ ਫਿਰ ਹੁਣ ਹੋਰ ਦਰਸ਼ਕਾਂ ਨੂੰ ਕੀ ਬੇਨਤੀ ਕਰਨਾ ਚਾਹੁੰਦੇ ਆ ਜੀ?
ਮੈਂ ਤਾਂ ਬੇਨਤੀ ਕਰੂੰਗਾ ਕਿ ਜਿਹੜੇ ਵੀ ਪੇ ਬੈਕ ਟੂ ਸੁਸਾਇਟੀ ਵਾਲਾ ਜਿਹੜਾ ਨਾਅਰਾ ਵਾ ਅੰਬੇਡਕਰ ਸਾਹਿਬ ਵਾਲਾ, ਉਹ ਉਹਨਾਂ ਨੂੰ ਬੇਨਤੀ ਕਰਦਾ ਯਾਰ, ਸਿਨੇਮੇ ਬੁੱਕ ਕਰਕੇ ਆਪਣੇ ਆਪਣੇ ਸ਼ਹਿਰਾਂ, ਦੂਜੇ ਸ਼ਹਿਰਾਂ 'ਚ ਜਾਣ ਦੀ ਬਜਾਏ ਆਪਣੇ ਆਪਣੇ ਸ਼ਹਿਰਾਂ ਦੇ ਵਿੱਚ ਇੱਕ ਸਿਨੇਮਾ ਬੁੱਕ ਕਰੋ। 15 ਤੋਂ 20 ਹਜ਼ਾਰ ਦੇ ਵਿੱਚ ਇੱਕ ਬੁੱਕ ਹੋ ਜਾਂਦਾ, 150-200 ਦੀ ਕੰਪੈਸਿਟੀ ਹੁੰਦੀ ਆ ਕਿਸੇ ਵੀ ਪੈਲਸ ਦੀ। ਤਾਂ ਕੀ ਆ ਕਿ ਉੱਥੇ 15 ਤੋਂ 20 ਹਜ਼ਾਰ ਦੇ ਵਿੱਚ ਤੁਸੀਂ ਇੱਕ ਸਿਨੇਮਾ ਬੁੱਕ ਕਰਾ ਕੇ ਆਪਣੇ ਸਮਾਜ ਦੇ ਗਰੀਬ ਬੱਚਿਆਂ ਨੂੰ, ਵੈਸੇ ਤਾਂ ਇਹ ਫਿਲਮ ਸਾਰੇ ਵਰਗਾਂ ਦੇ ਲੋਕਾਂ ਨੂੰ ਦੇਖਣੀ ਚਾਹੀਦੀ ਆ, ਜਿਹੜੇ ਬੱਚੇ ਸਕੂਲਾਂ ਦੇ ਵਿੱਚ ਨੇ ਉਹਨਾਂ ਨੂੰ ਵੀ ਇਹ ਮੂਵੀ ਦਿਖਾਉਣੀ ਬਹੁਤ ਜ਼ਿਆਦਾ ਜ਼ਰੂਰੀ ਆ ਕਿ ਜਿਹੜੀ ਐਜੂਕੇਸ਼ਨ ਆ ਉਹ ਤੁਹਾਨੂੰ ਕਿੱਥੇ ਲਿਜਾ ਸਕਦੀ ਹੈ, ਕਿਸ ਲੈਵਲ 'ਤੇ ਲਿਜਾ ਸਕਦੀ ਹੈ। ਮੂਵੀ ਦਿਖਾਉਣਾ ਬਹੁਤ ਜ਼ਿਆਦਾ ਜ਼ਰੂਰੀ ਆ ਅਤੇ ਸਪੈਸ਼ਲੀ ਬੇਨਤੀ ਕਰਦਾ ਉਹ ਮੁਲਾਜ਼ਮਾਂ ਨੂੰ ਕਿ ਉਹ 15-20 ਹਜ਼ਾਰ ਰੁਪਈਆ ਆਪਣੇ ਸ਼ਹਿਰ ਦੇ ਵਿੱਚ ਹੀ ਪੈਲਸ ਬੁੱਕ ਕਰਾ ਕੇ ਉੱਥੇ ਮੂਵੀ ਦਿਖਾਉਣ ਅਤੇ ਉਹਨਾਂ ਮਨੂਵਾਦੀਆਂ, ਪਖੰਡੀਵਾਦੀਆਂ ਦੇ ਮੂੰਹ 'ਤੇ ਕਰਾਰੀ ਚਪੇੜ ਮਾਰਨ ਕਿ ਤੁਸੀਂ ਤਾਂ ਬੰਦ ਕਰਾਉਣੀ ਚਾਹੁੰਦੇ ਸੀ, ਆਹ ਦੇਖੋ ਮੂਵੀ ਚੱਲੀ ਜਾਂਦੀ।
ਠੀਕ ਹੈ ਜੀ, thank you. ਬੇਟੇ, ਕੀ ਨਾਮ ਤੁਹਾਡਾ?
ਮੇਰਾ ਨਾਮ ਸੁਰਮੀਤ ਕੌਰ ਹੈ।
ਕਿੱਥੋਂ ਆਏ ਤੁਸੀਂ?
ਅਸੀਂ ਜਗਰਾਉਂ ਤੋਂ ਆਏ ਹਾਂ।
ਅੱਜ ਤੁਸੀਂ ਜਗਰਾਉਂ ਦੇ ਸਿਨੇਮੇ ਦੇ ਵਿੱਚ ਦੂਸਰੀ ਵਾਰ ਜਿਹੜੀ ਆ ਫਿਲਮ ਲੱਗੀ ਆ, ਉਹਨੂੰ ਦੇਖਣ ਆਏ ਆ, ਤੇ ਕਿੱਦਾਂ ਦੀ ਲੱਗੀ ਫਿਲਮ ਪਹਿਲਾਂ ਦੱਸੋ।
ਪਹਿਲਾਂ ਤਾਂ ਬਹੁਤ ਹੀ ਜ਼ਿਆਦਾ ਇੰਸਪੀਰੇਸ਼ਨਲ ਫਿਲਮ ਸੀਗੀ ਤੇ ਜਿਵੇਂ ਕਿ ਅਸੀਂ ਪਹਿਲਾਂ ਵੀ ਮਹਾਤਮਾ ਜੋਤੀਰਾਓ ਫੂਲੇ ਨੂੰ ਪੜ੍ਹਦੇ ਹਾਂ ਤਾਂ ਸਾਨੂੰ ਲੱਗਿਆ ਕਿ ਬਹੁਤ ਹੀ ਸਹੀ ਢੰਗ ਨਾਲ ਜੋ ਕਿ ਫਿਲਮ ਵਿੱਚ ਦਿਖਾਇਆ ਗਿਆ।
ਠੀਕ ਹੈ ਜੀ। ਕੀ ਦਿਖਾਇਆ ਫਿਲਮ ਦੇ ਵਿੱਚ?
ਇਹ ਦਿਖਾਇਆ ਗਿਆ ਕਿ ਪਹਿਲਾਂ ਤਾਂ ਜਿਵੇਂ ਸ਼ੂਦਰ ਕਿਹਾ ਜਾਂਦਾ ਸੀ। ਪਹਿਲਾਂ ਤਾਂ ਜੋਤੀਬਾ ਫੂਲੇ ਨੇ ਇਹ ਕਰਵਾਇਆ ਕਿ ਸ਼ੂਦਰ ਨਹੀਂ, ਦਲਿਤ ਕਿਹਾ ਜਾਵੇ, ਵੀ ਉਹਨਾਂ ਨੂੰ ਝਾੜੂ ਲਟਕਾ ਕੇ ਜਾਂ ਮਟਕਾ ਲਟਕਾ ਕੇ, ਤਾਂ ਕਿ ਉਹਨਾਂ ਦੀ ਜਿਹੜੀ ਪਰਛਾਈ ਸੀ ਉਹ ਬ੍ਰਾਹਮਣਾਂ ਤੇ ਨਾ ਪਵੇ। ਜਾਂ ਜਦੋਂ ਉਹਨਾਂ ਨੂੰ ਬਾਹਰ ਨਿਕਲਣਾ ਹੁੰਦਾ ਸੀ ਤਾਂ ਦੁਪਹਿਰ ਵੇਲੇ ਨਿਕਲਣਾ ਹੁੰਦਾ ਸੀ, ਕਿਉਂਕਿ ਉਦੋਂ ਪਰਛਾਈ ਛੋਟੀ ਹੁੰਦੀ ਹੈ, ਤਾਂ ਕਰਕੇ ਕਿਸੇ ਹੋਰ ਤੇ ਨਾ ਪਵੇ।
ਠੀਕ ਹੈ।
ਤੇ ਇਹ ਸਾਰੀਆਂ ਕੁਰੀਤੀਆਂ ਜੋ ਕਿ ਦਿਖਾਈਆਂ ਗਈਆਂ, ਸਤੀ ਪ੍ਰਥਾ ਜਾਂ ਵਿਧਵਾ ਪੁਨਰ ਵਿਵਾਹ ਬਾਰੇ ਦੱਸਿਆ ਗਿਆ।
ਤੇ ਹੁਣ ਬੇਟੇ, ਜਿਵੇਂ ਫਿਲਮ ਦੇ ਵਿੱਚ ਦਿਖਾਇਆ ਗਿਆ ਵੀ ਕਿਤੇ ਔਰਤ ਜਾਤੀ ਨਾਲ ਕਿਤੇ ਨਾ ਕਿਤੇ ਧੱਕਾ ਕੀਤਾ ਜਾਂਦਾ ਸੀ, ਉਹਨੂੰ ਪੜ੍ਹਨ ਲਿਖਣ ਦਾ ਹੱਕ ਨਹੀਂ ਸੀ, ਇਹਨਾਂ ਕਦੇ ਬੋਲਣ ਦਾ ਹੱਕ ਨਹੀਂ ਸੀ, ਕਾਫੀ ਜਿਹੜੀਆਂ ਹੱਕ ਖੋਹੇ ਗਏ ਸੀਗੇ। ਉਹ ਫਿਲਮ ਦੇ ਵਿੱਚ ਦਿਖਾਇਆ ਵੀ ਕਿੱਦਾਂ ਸਵਿੱਤਰਾ ਬਾਈ ਫੂਲੇ ਨੇ ਸੰਘਰਸ਼ ਕਰਕੇ ਹੱਕ ਲੈ ਕੇ ਦਿੱਤੇ ਆ। ਅੱਜ ਫਿਲਮ ਦੇਖਣ ਤੁਹਾਡਾ ਹੌਸਲਾ ਵਧਿਆ ਹੋਊ ਕੁਛ ਹੋਰ?
ਬਿਲਕੁਲ। ਬਿਲਕੁਲ ਵਧੀਆ। ਇਹ ਜਿਹੜੀ ਮੂਵੀ ਹੈ ਇਕੱਲੇ ਮਹਾਤਮਾ ਜੋਤੀਰਾਓ ਫੂਲੇ ਦੀ ਨਹੀਂ, ਸਵਿਤਰੀ ਬਾਈ ਫੂਲੇ ਦੀ ਵੀ ਓਨੀ ਹੀ ਸੀ ਅਤੇ ਸਾਨੂੰ ਅੱਗੇ ਹੋਰ ਹੌਸਲਾ ਮਿਲਦਾ ਹੈ ਕਿ ਅਸੀਂ ਆਪਦੇ ਸਮਾਜ ਲਈ ਕੁਝ ਵਧੀਆ ਕਰੀਏ।
ਠੀਕ ਆ। ਤੇ ਤੁਸੀਂ ਹੁਣ ਆਮ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਫਿਲਮ ਦੇਖਣ ਵਾਸਤੇ?
ਸਾਰੀਆਂ ਜਿਹੜੀਆਂ ਔਰਤਾਂ ਨੇ ਉਹਨਾਂ ਨੂੰ ਸਪੈਸ਼ਲੀ ਦੇਖਣੀ ਚਾਹੀਦੀ ਹੈ। ਬਾਕੀ ਵੀ ਜਿਹੜੇ ਵੀ ਸਾਰੇ ਲੋਕ ਨੇ, ਕਿਸੇ ਖਾਸ ਵਰਗ ਲਈ ਇਹ ਫਿਲਮ ਨਹੀਂ ਹੈ ਕਿ ਮੰਨਿਆ ਜਾਵੇ ਕਿ ਇਹੀ ਕੈਟੇਗਰੀ ਦੇ ਲੋਕ ਨੇ ਉਹ ਦੇਖਣਗੇ। ਸਾਰਿਆਂ ਨੂੰ ਬੇਨਤੀ ਹੈ ਕਿ ਸਾਰੇ ਆ ਕੇ ਦੇਖਣ।
ਠੀਕ ਹੈ, ਧੰਨਵਾਦ। ਕੀ ਨਾਮ ਜੀ ਤੁਹਾਡਾ?
ਪਰਗਨ ਬਿਲਗਾ।
ਅੱਜ ਫੂਲੇ ਫਿਲਮ ਸਪੈਸ਼ਲ ਦੇਖਣ ਆਏ ਆ, ਕਿੱਥੋਂ ਆਏ ਹੋ ਜੀ?
ਮੈਂ ਲੁਧਿਆਣੇ ਨਿਊ ਕੁਲਦੀਪ ਨਗਰ ਰਹਿੰਦਾ।
ਠੀਕ ਹੈ ਜੀ।
ਬਹੁਜਨ ਸਮਾਜ ਪਾਰਟੀ ਦਾ ਮੈਂ ਜ਼ਿਲ੍ਹਾ ਲੁਧਿਆਣੇ ਦਾ ਇੰਚਾਰਜ ਹਾਂ।
ਠੀਕ ਹੈ ਜੀ।
ਜਗਰਾਵਾਂ, ਮੁੱਲਾਪੁਰ ਤੇ ਗਿੱਲ ਦੇ ਵਿੱਚ ਮੈਂ ਇਹੀ ਚਾਹੇ ਫਿਲਮਾਂ, ਚਾਹੇ ਸਾਡਾ ਪੁਰਾਣਾ ਪਿਛੋਕੜ ਆ, ਉਹਨੂੰ ਦੱਸਣਾ ਚਾਹੁੰਦਾ। ਮੈਂ ਲੋਕਾਂ ਨੂੰ ਲਾਮਬੰਦ ਕਰਕੇ, ਬੇਸ਼ੱਕ ਪੁਰਾਣਾ ਸਮਾਂ ਫਿਲਮ ਦੇ ਵਿੱਚ ਦੇਖ ਕੇ ਉਹ ਪਤਾ ਲੱਗਦਾ, ਪਰ 70-75 ਸਾਲ ਦੇ ਰਾਜ ਦੇ ਵਿੱਚ ਜੇ ਸੰਵਿਧਾਨ ਚੰਗੇ ਲੋਕਾਂ ਦੇ ਹੱਥ ਵਿੱਚ ਹੁੰਦਾ ਤਾਂ ਦੇਸ਼ ਜਿਹੜਾ ਸਵਰਗ ਬਣ ਜਾਣਾ ਸੀ। ਮਾੜੇ ਲੋਕਾਂ ਦੇ ਹੱਥ ਵਿੱਚ ਸੰਵਿਧਾਨ ਆ, ਦੇਸ਼ ਜਿਹੜਾ ਨਰਕ ਬਣਿਆ। ਅੱਜ ਤਾਂ ਅਸੀਂ ਜਿਹੜਾ 70-75 ਸਾਲਾਂ ਤੋਂ ਜਾਣ ਕੇ ਹੀ ਗੁਲਾਮੀ ਕਰ ਰਹੇ ਹਾਂ, ਜਦ ਕਿ ਸੰਵਿਧਾਨ ਮੁਤਾਬਕ ਅਸੀਂ ਗੁਲਾਮ ਨਹੀਂ ਹੈ, ਅਸੀਂ ਖੁਦ ਆਪਣੇ ਆਪ ਨੂੰ ਗੁਲਾਮ ਕਰ ਰਹੇ ਹਾਂ। ਮੈਂ ਸਾਰੇ ਹੀ ਸਾਥੀਆਂ ਨੂੰ, ਪੂਰੇ ਦੇਸ਼ ਵਾਸੀਆਂ ਨੂੰ ਅਪੀਲ ਕਰਦਾ ਵੀ ਇਹੋ ਜਿਹੀਆਂ ਫਿਲਮਾਂ ਦੇਖਣੀਆਂ ਚਾਹੀਦੀਆਂ, ਜਿਹਦੇ ਨਾਲ ਸਮਾਜ ਨੂੰ ਪਤਾ ਲੱਗੇ ਵੀ ਸਾਡਾ ਪਿਛੋਕੜ ਕੀ ਸੀ, ਅੱਜ ਕੀ ਆ। ਅੱਜ ਅਸੀਂ ਪੜ੍ਹ ਲਿਖ ਕੇ ਵੀ ਜੇ ਗੁਲਾਮ ਆ ਤੇ ਇਹ ਕਿਉਂ ਆ? ਮੈਂ ਇਸ ਹੁਣ ਦੇ ਰਾਜ ਭਾਗ ਦਾ ਖੰਡਨ ਕਰਦਾ। ਸੋ ਆਪਣੇ ਰਾਜ ਭਾਗ ਲਈ ਪੰਜਾਬ ਦੇ ਅੰਦਰ ਐਸੀਆਂ ਦੀ 40% ਆਬਾਦੀ ਆ। ਮੈਂ ਅੱਜ ਬੇਨਤੀ ਕਰਦਾ, ਆਓ ਆਪਾਂ ਇਕੱਠੇ ਹੋ ਕੇ ਆਪਣੇ ਰਾਜ ਭਾਗ ਲਈ ਉਪਰਾਲਾ ਕਰੀਏ। ਸੋ ਇੰਨਾ ਹੀ ਕਹਿੰਦਾ ਹੋਇਆ, ਜੈ ਭੀਮ, ਜੈ ਭਾਰਤ।